Gurugram ਦੇ ਵਿੱਚ ਇੰਟਰਨੈਸ਼ਨਲ ਟੈਨਿਸ ਪਲੇਅਰ ਨੂੰ ਉਸੇ ਦੇ ਪਿਤਾ ਨੇ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ। 10 ਜੁਲਾਈ ਨੂੰ ਗੁਰੂਗ੍ਰਾਮ ਤੋਂ ਇਹ ਖੌਫਨਾਕ ਖਬਰ ਸਾਹਮਣੇ ਆਈ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ, ਜਿੱਥੇ ਆਪਣੀ ਹੀ ਬੇਟੀ ਨੂੰ ਉਸੇ ਦੇ ਪਿਓ ਨੇ ਚਾਰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ। ਇਸ ਟੈਨਿਸ ਪਲੇਅਰ ਦੀ ਪਹਿਚਾਣ 25 ਸਾਲਾਂ ਰਾਧਿਕਾ ਯਾਦਵ ਵਜੋਂ ਹੋਈ, ਜਿੱਥੇ ਪੁਲਿਸ ਨੇ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਉੱਥੇ ਹੀ ਅੱਜ ਕੋਰਟ ਦੇ ਵਿੱਚ ਇਸ ਆਰੋਪੀ ਪਿਤਾ ਨੂੰ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਇੱਕ ਦਿਨਾਂ ਦਾ ਰਿਮਾਂਡ ਮਿਲਿਆ। ਹਾਲਾਂਕਿ ਇਹ ਕਤਲ ਜਿੰਨਾ ਸਾਫ਼ ਤੇ ਸਪਸ਼ਟ ਦਿਖਾਈ ਦਿੰਦਾ ਹੈ, ਓਨਾ ਹੈ ਨਹੀਂ। ਇਸ ਕਤਲ ਦੇ ਕਈ ਪਹਿਲੂ ਨੇ ਜੋ ਹਜੇ ਖੁੱਲਣੇ ਬਾਕੀ ਨੇ। ਇਸ ਕਤਲ ਦੇ ਪਿੱਛੇ ਵਜ੍ਹਾ ਸਾਹਮਣੇ ਆਈ ਕਿ ਜੋ ਰਾਧਿਕਾ ਦੇ ਵੱਲੋਂ ਟੈਨਿਸ ਅਕੈਡਮੀ ਖੋਲ੍ਹੀ ਗਈ ਸੀ, ਉਸ ਤੋਂ ਪਿਤਾ ਨਾਰਾਜ਼ ਸੀ। ਪਿਤਾ ਦਾ ਕਹਿਣਾ ਸੀ ਕਿ ਪਿੰਡ ਦੇ ਵਿੱਚ ਲੋਕ ਉਸ ਨੂੰ ਤਾਨੇ ਮਿਹਣੇ ਮਾਰਦੇ ਸੀ ਕਿ ਉਹ ਆਪਣੀ ਬੇਟੀ ਦੀ ਕਮਾਈ ਖਾ ਰਿਹਾ ਹੈ। ਇਹ ਆਰੋਪ ਜੋ ਨੇ, ਇਹ ਆਰੋਪੀ ਪਿਤਾ ਦੇ ਵੱਲੋਂ ਲਾਏ ਗਏ ਨੇ ਕਿ ਉਸਨੇ ਆਪਣੀ ਬੇਟੀ ਨੂੰ, ਰਾਧਿਕਾ ਨੂੰ ਕਿਹਾ ਵੀ ਸੀ ਕਿ ਉਹ ਆਪਣੀ ਅਕੈਡਮੀ ਬੰਦ ਕਰ ਦੇ। ਕਾਫੀ ਲੰਬੇ ਸਮੇਂ ਤੋਂ ਦੋਨਾਂ ਦੇ ਵਿਚਾਲੇ ਇਸ ਗੱਲ ਤੋਂ ਲੜਾਈ ਹੋ ਰਹੀ ਸੀ, ਜਿਸ ਦੇ ਮਗਰੋਂ ਉਸਦੇ ਪਿਤਾ ਨੇ ਉਸ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ। ਤੇ ਇਸ ਘਟਨਾ ਦੇ ਸਮੇਂ ਘਰ ਦੇ ਵਿੱਚ ਰਾਧਿਕਾ ਦੀ ਮਾਂ ਅੰਜੂ ਯਾਦਵ ਵੀ ਮੌਜੂਦ ਸੀ। ਹਾਲਾਂਕਿ ਰਾਧਿਕਾ ਦੀ ਮਾਂ ਅੰਜੂ ਯਾਦਵ ਨੇ ਕੋਈ ਵੀ ਮੀਡੀਆ ਬਿਆਨ ਨਹੀਂ ਦਿੱਤਾ ਤੇ ਉਹਨਾਂ ਨੇ ਕਿਹਾ ਹੈ ਕਿ ਜਦ ਇਹ ਘਟਨਾ ਵਾਪਰੀ ਤਾਂ ਉਹ ਦੂਸਰੇ ਕਮਰੇ ਦੇ ਵਿੱਚ ਮੌਜੂਦ ਸੀ, ਤਾਂ ਉਸ ਨੂੰ ਕੁਝ ਵੀ ਇਸ ਘਟਨਾ ਦੇ ਬਾਰੇ ਨਹੀਂ ਪਤਾ। FIR ਦੇ ਵਿੱਚ ਜੋ ਰਾਧਿਕਾ ਦੇ ਚਾਚਾ ਨੇ ਕੁਲਦੀਪ ਯਾਦਵ, ਉਹਨਾਂ ਨੇ FIR ਦਰਜ ਕਰਾਈ ਹੈ। ਉਹਨਾਂ ਨੇ ਦੱਸਿਆ ਹੈ ਕਿ ਜਦੋਂ ਗੋਲੀਆਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਹ ਦੌੜ ਕੇ ਉਹਨਾਂ ਦੇ ਘਰ ਵਿੱਚ ਪਹੁੰਚੇ ਤੇ ਜਦੋਂ ਦੇਖਿਆ ਕਿ ਘਰ ਦੇ ਕਮਰੇ ਵਿੱਚ ਰਾਧਿਕਾ ਦੀ ਖੂਨ ਦੇ ਨਾਲ ਲੱਥਪੱਥ ਲਾਸ਼ ਮਿਲੀ, ਜਿਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਪੁਲਿਸ ਨੇ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਂਚ ਪੜਤਾਲ ਦੇ ਵਿੱਚ ਸਾਹਮਣੇ ਆਵੇਗਾ ਕਿ ਇਸ ਕਤਲ ਦੀ ਹੋਰ ਕੋਈ ਵਜ੍ਹਾ ਹੋ ਸਕਦੀ ਹੈ ਜਾਂ ਨਹੀਂ। ਰਾਧਿਕਾ ਯਾਦਵ 25 ਸਾਲਾਂ ਦੀ ਉਮਰ, ਅੰਤਰਰਾਸ਼ਟਰੀ ਟੈਨਿਸ ਖਿਡਾਰੀ ਰਹੀ। 2023 ਦੇ ਵਿੱਚ ਸੱਟ ਲੱਗਣ ਦੇ ਕਾਰਨ ਉਸਨੇ ਜੋ ਹੈ ਰਿਟਾਇਰਮੈਂਟ ਲਈ, ਜਿਸ ਤੋਂ ਬਾਅਦ ਉਸਨੇ ਸੋਚਿਆ ਕਿ ਉਹ ਖੁਦ ਤਾਂ ਜੇਕਰ ਨਹੀਂ ਖੇਡ ਸਕਦੀ ਤਾਂ ਹੋਰਨਾਂ ਵਿਦਿਆਰਥੀਆਂ ਨੂੰ ਜ਼ਰੂਰ ਸਿਖਾਏਗੀ। ਉਸਨੇ ਕਰੋੜਾਂ ਰੁਪਇਆ ਖਰਚ ਕੇ, ਹਾਲਾਂਕਿ ਪਿਤਾ ਨੇ ਇਹ ਅਕੈਡਮੀ ਖੋਲ੍ਹਣ ਦੇ ਵਿੱਚ ਰਾਧਿਕਾ ਦਾ ਸਾਥ ਦਿੱਤਾ, ਕਰੋੜਾਂ ਰੁਪਇਆ ਖਰਚ ਕੇ ਅਕੈਡਮੀ ਤਿਆਰ ਕੀਤੀ ਗਈ। ਹਾਲਾਂਕਿ ਇਸ ਅਕੈਡਮੀ ਤੋਂ ਵੀ ਕੋਈ ਖਾਸੀ ਕਮਾਈ ਰਾਧਿਕਾ ਨਹੀਂ ਕਰ ਰਹੀ ਸੀ। ਮਾਤਰ 2000 ਦੇ ਕਰੀਬ ਵਿਦਿਆਰਥੀ ਹੀ ਇਸ ਅਕੈਡਮੀ ਦੇ ਵਿੱਚ ਟ੍ਰੇਨਿੰਗ ਲੈ ਰਹੇ ਸੀ ਤੇ ਪ੍ਰਤੀ ਇੱਕ ਵਿਦਿਆਰਥੀ ਤੋਂ ਦੱਸ ਦਈਏ ਕਿ ਮਾਤਰ 2 ਤੋਂ 3000 ਫੀਸ ਜੋ ਸੀ ਉਹ ਰਾਧਿਕਾ ਪ੍ਰਤੀ ਮਹੀਨਾ ਲੈ ਰਹੀ ਸੀ। ਤਾਂ ਕੇਵਲ 40 ਤੋਂ 50 ਹਜ਼ਾਰ ਦੀ ਕਮਾਈ ਜੋ ਹੈ ਉਹ ਪ੍ਰਤੀ ਮਹੀਨਾ ਰਾਧਿਕਾ ਕਰ ਰਹੀ ਸੀ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਜੋ ਰਾਧਿਕਾ ਦਾ ਪਿਤਾ ਹੈ ਉਹ ਖੁਦ ਬਿਲਡਰ ਸੀ, ਯਾਨੀ ਕਿ ਕਈ ਜ਼ਮੀਨਾਂ ਉਸਨੇ ਖਰੀਦੀਆਂ ਤੇ ਖਰੀਦ ਕੇ ਕਿਰਾਏ ਤੇ ਦੇ ਦਿੱਤੀਆਂ ਜਾਂ ਜੋ ਕਹਿ ਦਈਏ ਕਿ ਬਿਲਡਿੰਗਾਂ ਵੇਚ ਦਿੱਤੀਆਂ।
ਤਾਂ ਉਸ ਦੇ ਪਿਤਾ ਦੀ ਕਮਾਈ ਤਕਰੀਬਨ 10 ਤੋਂ 12 ਲੱਖ ਪ੍ਰਤੀ ਮਹੀਨਾ ਸੀ। 40 ਤੋਂ 50 ਹਜ਼ਾਰ ਕਮਾਈ ਤੋਂ ਪਿਤਾ ਕਿਉਂ ਨਾਰਾਜ਼ ਸੀ? ਕਿਉਂ ਪਿਤਾ ਦੇ ਇਹ ਤਾਨੇ ਮਿਹਣੇ ਇੰਨੇ ਜ਼ਿਆਦਾ ਖਤਰਨਾਕ ਸਾਬਤ ਹੋ ਗਏ ਕਿ ਉਸਨੇ ਆਪਣੀ ਹੀ ਬੇਟੀ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ? ਦੱਸ ਦਈਏ ਕਿ ਰਾਧਿਕਾ ਦੇ ਚਾਰ ਗੋਲੀਆਂ ਲੱਗੀਆਂ ਨੇ, ਇੱਕ ਗੋਲੀ ਉਸ ਦੇ ਮੋਢੇ ਤੇ ਲੱਗੀ, ਜਦਕਿ ਤਿੰਨ ਛਾਤੀ ਦੇ ਬਰਾਬਰ ਗੋਲੀਆਂ ਪਿੱਠ ਤੋਂ ਹੋ ਕੇ ਨਿਕਲੀਆਂ ਤੇ ਰਾਧਿਕਾ ਦੀ ਇਸ ਗੋਲੀਆਂ ਲੱਗਣ ਦੇ ਕਾਰਨ ਮੌਤ ਹੋ ਗਈ।